ਚੱਕੋ ਬੁਲਟ, ਇਹ ਪਾਤੀ ਆ ਕਬੱਡੀ। ਅੱਜ ਕਹਿੰਦੇ ਬੁਲਟ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ। ਉਧਰ ਕਹਿੰਦੇ ਬੁਲਟ ਏਜੰਸੀ ਦੇ ਸ਼ੇਅਰ ਵੀ ਮਾਰਕੀਟ ਦੇ ਵਿੱਚ ਉਹ ਵੱਧਦੇ ਹੀ ਤੁਰੇ ਜਾਂਦੇ ਜਿਵੇਂ ਜਿਵੇਂ ਬੁਲਟ ਕਬੱਡੀਆਂ ਪਾਉਂਦਾ ਹੈ। ਇਹ ਹਰਮਨ ਹੈ, ਹਰਮਨ ਦਾ ਪ੍ਰਭਪ੍ਰੀਤ ਬਰੀਵਾਲਾ ਦੇ ਨਾਲ ਟੱਚ ਹੋਇਆ ਤੇ ਪੁਆਇੰਟ ਜਿਹੜਾ ਧਾਵੀ ਦੇ ਖਾਤੇ, ਰੇਡਰ ਦੇ ਖਾਤੇ ਡਿੱਗਿਆ ਹੈ। ਅਗਲੀ ਕਬੱਡੀ ਪਾਉਣ ਦੇ ਲਈ ਮੋਰਖੀ ਵਾਲਾ ਫਿਰ ਭੋਲੂ ਚੱਲ ਪਿਆ।
ਲਓ ਭੋਲੂ ਮੋਰਖੀ ਵਾਲਾ, ਉਧਰ ਕਪਲ ਕੰਬੋਜ ਸਾਡਾ ਵੀਰ, ਉਹ ਵੀ ਸਾਡੇ ਦਰਮਿਆਨ ਪੁੱਜਿਆ ਹੋਇਆ। ਸਿਕੰਦਰਪੁਰੀ ਹੈ, ਸਿਕੰਦਰਪੁਰ ਦੇ ਵਿੱਚ ਵੱਡੇ ਮੇਲੇ ਕਰਾਉਂਦੇ ਆ। ਕਪਲ ਕੰਬੋਜ ਦਾ ਵੀ ਧੰਨਵਾਦ। ਆਓ ਪਈ ਹੋਈ ਰੇਡ, ਗੁਰਦਿੱਤਾ ਮੂਹਰੇ ਹੋ ਗਿਆ, ਟਾਰਜਨ ਮੂਹਰੇ ਹੋ ਗਿਆ। ਮੋਰਖੀ ਵਾਲੇ ਦੀ ਰੇਡ, ਟੱਕਰ ਸਿਰੇ ਦੀ, ਜ਼ੋਰ ਲੱਗਾ ਹੋਇਆ ਹੰਦਿਆਂ ਦੇ ਲਾਗੇ। ਦੇਖੋ ਨਜ਼ਾਰਾ, ਕਬੱਡੀ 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 ਕਬੱਡੀ, ਨਹੀਂ ਹੋ ਰੀਸਾ, ਲੈ ਗਿਆ ਮੋੜ ਕੇ ਦੋ ਖਿਡਾਰੀਆਂ ਦੇ ਦਰਮਿਆਨ।
ਚੱਕ ਸੁਖਰਾਜ, ਇਹ ਮੇਲ ਉੱਨੀ ਸੌ ਛਿਆਹਠ ਤੋਂ ਪਹਿਲਾਂ ਦਾ ਸੀ ਪੰਜਾਬ ਤੇ ਹਰਿਆਣੇ ਦਾ। ਇਹ ਮੇਲ ਉੱਨੀ ਸੌ ਛਿਆਹਠ ਤੋਂ ਪਹਿਲਾਂ ਦਾ ਸੀ। ਕਹਿੰਦੇ ਪੰਜਾਬ ਤੇ ਹਰਿਆਣਾ ਜਦੋਂ ਇੱਕ ਹੁੰਦੇ ਸਨ, ਉਸੇ ਤਰ੍ਹਾਂ ਦਾ ਮੇਲ ਜੋਲ। ਇੱਕ ਪਾਸੇ ਗੁਰਦਿੱਤ ਤੇ ਦੂਜੇ ਪਾਸੇ ਮੋਰਖੀ ਵਾਲਾ। ਅੰਕਿਤ ਆ ਗਿਆ ਨੜਾਣੇ ਵਾਲਾ, ਇਹਦਾ ਰੋਹਤਕ ਦੇ ਵਿੱਚ ਕਹਿੰਦੇ ਪਿੰਡ ਪੈਂਦਾ ਹੈ, ਹਰਿਆਣੇ ਦੀ ਧਰਤੀ ਹੈ। ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਅੰਕਿਤ ਵਾਧਾ ਹੋਇਆ। ਉਧਰ ਸਚਿਨ ਗਾਂਗੁਲੀ, ਪ੍ਰਭਪ੍ਰੀਤ ਸਿੰਘ ਬਰੀ ਵਾਲਾ ਨਾਲ ਕਹਿੰਦੇ ਏਕਮ ਲੱਗਿਆ ਹੋਇਆ ਤੇ ਦੱਗੋ ਵਾਲਾ ਸ਼ਰਨਾ। ਪਰ ਆ ਦੇਖੋ ਗਾਂਗੁਲੀ ਵਾਲਾ, ਗਾਂਗੁਲੀ ਵਾਲਾ, ਗਾਂਗੁਲੀ, ਏ ਪੁਆਇੰਟ ਧਾਵੀ ਦਾ।
ਲਓ ਲਓ ਘਨੌਰੀ ਵਾਲਾ ਕਹਿੰਦੇ ਭੋਲਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੈ।
ਭੋਲੇ ਦੀ ਰੇਡ ਆ ਗਈ।
ਉਧਰ ਸਾਡੇ ਡਾਕਟਰ ਦੀਪ ਹੋਣਾ ਦੇ ਵੱਲੋਂ ਇਹਨਾਂ ਬੋਲਾਂ ਲਈ ਬਹੁਤ ਵੱਡੇ ਮਾਣ ਪਿਆਰ ਆਏ ਹੈ। ਭਾਈ ਹੁਸ਼ਿਆਰ ਸਿੰਘ ਜੀਆਂ ਦਾ, ਉਹਨਾਂ ਦੇ ਸਾਰੇ ਪਰਿਵਾਰ ਦਾ ਧੰਨਵਾਦ ਹੈ। ਆਓ ਸਾਹਮਣੇ ਪਈ ਹੋਈ ਰੇਡ, ਕਬੱਡੀ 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 ਕਬੱਡੀ, ਜਸ਼ਨ ਕਲਿਆਣ ਸੁੱਖੇ ਦਾ ਤੇ ਦੂਸਰੇ ਪਾਸੇ ਇਹਨੂੰ ਭੋਲੂ ਆਖਦੇ ਐ, ਕੋਈ ਭੋਲਾ ਕਹਿ ਦਿੰਦਾ। ਲਓ ਘਨੌਰੀ ਵਾਲਾ। ਲਓ ਅਗਲੀ ਰੇਡ ਕਹਿੰਦੇ ਖੀਰਾਂ ਵਾਲੀ ਆ, ਬੁਲਟ ਫੇਰ ਆ ਗਿਆ। ਕੱਦ ਛੋਟਾ ਪਰ ਇਹਦੇ ਜੁੱਸੇ ਦੇ ਵਿੱਚ, ਇਹਦੇ ਪਿੰਡੇ ਦੇ ਵਿੱਚ, ਇਹਦੇ ਸਰੀਰ ਦੇ ਵਿੱਚ ਪਰਮਾਤਮਾ ਨੇ ਕੀ ਭਰਿਆ ਇਹ ਉਹੀ ਹੋ ਜਾਣਦਾ, ਪਰ ਲੋਕ ਇਹਦੀਆਂ ਸਿਫਤਾਂ ਕਰਦੇ ਆ। ਏਕਮ ਤੇ
ਇੱਥੇ ਰੱਖ, ਏ
ਇੱਥੇ ਰੱਖ,
ਏ ਚੱਕ ਬੰਦਿਆਂ 'ਚ ਅੱਜ ਤੇ ਕਮਾਲਾਂ ਹੋਈ ਜਾਂਦੀਆਂ ਨੇ। ਆਹ ਕਬੱਡੀ ਪਾਉਣ ਦੇ ਲਈ ਫੇਰ ਮੈਦਾਨ ਦੇ ਵਿੱਚ ਰੇਡਰ ਤੇ ਜਾਫੀ ਦੀ ਟੱਕਰ ਹੈ। ਲੈ ਵੀ ਟਾਰਜਨ, ਤੁਹਾਡਾ ਹਰਮਨ ਬੁਲਟ ਦਰਸ਼ਕਾਂ ਦੇ ਵਿੱਚ ਸੁੱਟ ਦਿੱਤਾ, ਤੁਹਾਡਾ ਹਰਮਨ ਬੁਲਟ ਦਰਸ਼ਕਾਂ ਦੇ ਵਿੱਚ ਸੁੱਟ ਦਿੱਤਾ। ਆਹ ਦੇਖੋ ਆਹ ਕੌਣ, ਇੱਕ ਪਾਸੇ ਬੱਲੇ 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 ਬੱਲੇ, ਮੇਰਾ ਖਿਆਲ ਆ ਨੰਬਰਦਾਰ ਹੈ ਇਹ ਮਾਲਣੀ ਪਿੰਡ ਵਾਲਾ ਗਗਨਦੀਪ ਸਿੰਘ ਦੀਪ ਨੰਬਰਦਾਰ ਮਾਲਣੀ ਵਾਲੇ ਦੇ ਨਾਲ ਟੱਚ ਹੋਇਆ। ਉਧਰ ਕਹਿੰਦੇ ਜਸ਼ਨ।
ਲਓ ਮਾਲਾ ਗੋਬਿੰਦਪੁਰ ਵਾਲਾ ਕਬੱਡੀ ਪਾਉਣ ਦੇ ਲਈ ਵਾਧਾ ਹੈ। ਪਹਿਲਾ ਸਾਗਰ ਉਸ ਵਾਲੇ ਨੇ ਨੰਬਰ ਜੋੜਿਆ।
ਉਧਰ ਕੀਰਤ ਸਿੱਧੂ ਹੋਰਾਂ ਦੇ ਵੱਲੋਂ, ਫੁੱਲਬਾਗ ਸਿੱਧੂ ਹੋਰਾਂ ਦੇ ਵੱਲੋਂ ਏਕਮ ਦੇ ਲਈ ਪੰਜ ਸੌ, ਉਹਦੇ ਜੱਫੇ ਤੋਂ ਖੁਸ਼ ਹੋ ਕੇ ਆਇਆ ਹੈਪੀ ਜੋਸ਼ਨ ਭਰਾ ਸਾਡਾ। ਪਰ ਆ ਦੇਖੋ ਮਾਲਾ ਗੋਬਿੰਦਪੁਰੇ ਵਾਲਾ, ਗੋਬਿੰਦਪੁਰੇ ਵਾਲਾ, ਆਓ ਗੋਬਿੰਦਪੁਰੇ ਵਾਲਾ, ਪੁਆਇੰਟ ਜਿਹੜਾ ਧਾਵੀ ਨੇ ਆਪਣੇ ਖਾਤੇ ਦੇ ਵਿੱਚ ਜੋੜ ਦਿੱਤਾ। ਦੋਦੇ ਵਾਲੇ ਸੁਣਦੀ।